ਬਹੁਤ ਦਿੱਕਤਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਘਰ ਦਾ ਸਮਾਨ ਸਾਰਾ ਹੀ ਤਬਾਹ ਹੋ ਗਿਆ, ਘਰ ਦੇ ਵਿੱਚ ਕੁਝ ਵੀ ਨਹੀਂ ਬਚਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਵੀ ਕਾਬਲ ਨਹੀਂ ਹੈ ਸਮਾਨ, ਸਾਰਾ ਸਮਾਨ ਬਿਲਕੁਲ ਖਰਾਬ ਹੋ ਚੁੱਕਾ।
ਸਰਕਾਰ ਹੁਣ ਸਾਡੀ ਮਦਦ ਕਰੇ, ਕੋਈ ਕਮਾਉਣ ਵਾਲਾ ਹੈ ਨਹੀਂ ਮੇਰਾ, ਤੇ ਮੈਂ ਵਿਧਵਾ ਵਾਂ ਤੇ ਮੁੰਡਾ ਵੀ ਨਹੀਂ ਕੰਮ ਕਾਰ ਕਰ ਸਕਦਾ, ਤੇ ਹੁਣ ਗਾੜੀ ਕੀ ਬਣਨਾ। ਇੱਥੇ ਮਾੜੀ ਜੀ ਮੁੰਡੇ ਨੂੰ ਦੁਕਾਨ ਪਾ ਕੇ ਦਿੱਤੀ ਸੀ, ਪੈਸੇ ਧੇਲਾ ਚੁੱਕ ਕੇ, ਤੇ ਉਹ ਵੀ ਰੁੜ ਗਿਆ ਸਮਾਨ, ਤੇ ਹੁਣ ਕੁਛ ਨਹੀਂ ਸਹਾਰਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਇਸ ਟਾਈਮ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਸਭ ਤੋਂ ਵੱਧ ਹੜ੍ਹ ਪ੍ਰਭਾਵਿਤ ਹੋਏ ਪਿੰਡ ਪੱਖੋਕੇ ਟਾਹਲੀ ਸਾਹਿਬ ਵਿਖੇ ਮੌਜੂਦ ਹਾਂ। ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਤੋਂ ਕੁਝ ਹੀ ਕਦਮਾਂ ਦੀ ਦੂਰੀ ਤੇ ਵਸਿਆ ਇਹ ਪਿੰਡ ਸਭ ਤੋਂ ਵੱਧ ਹੜ੍ਹ ਪ੍ਰਭਾਵਿਤ ਹੋਇਆ ਸੀ। ਰਾਵੀ ਇੱਥੋਂ ਬਿਲਕੁਲ ਨਜ਼ਦੀਕ ਹੈ, ਤਾਂ ਉਸ ਤੋਂ ਬਾਅਦ ਪਾਕਿਸਤਾਨ ਸਰਹੱਦ ਦੇ ਕੰਢੇ ਦੇ ਉੱਤੇ ਵਸਿਆ ਹੋਇਆ ਪਿੰਡ ਪੱਖੋਕੇ ਟਾਹਲੀ। ਇੱਥੇ ਪਾਣੀ ਦੀ ਮਾਰ ਬਹੁਤ ਜ਼ਿਆਦਾ ਝੱਲਣੀ ਪਈ। ਇੱਥੇ ਪਿੰਡ ਵਾਸੀ ਸਾਡੇ ਨਾਲ ਆ, ਗੱਲਬਾਤ ਕਰ ਲੈਂਦੇ ਆ। ਬਹੁਤ ਬਹੁਤ ਸਵਾਗਤ ਆ ਭੈਣ ਜੀ ਤੁਹਾਡਾ, ਤੇ ਕੀ ਕਹਿਣਾ ਚਾਹੋਗੇ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਗੋਗੀ।
ਤਾਂ ਕਿੰਨਾ ਕੁ ਪਾਣੀ ਜਿਹੜਾ ਪਿੰਡ ਦੇ ਵਿੱਚ ਪਹੁੰਚਿਆ ਸੀ?
ਬਹੁਤ ਪਾਣੀ ਪਹੁੰਚਿਆ, ਛੱਤਾਂ ਤੱਕ ਪਹੁੰਚ ਗਿਆ ਸੀ। ਅਸੀਂ ਤੇ ਭੁਲੇਖੇ ਨਾਲ ਕੋਠੇ ਤੇ ਚੜ੍ਹ ਗਏ। 3 ਦਿਨ ਅਸੀਂ ਕੋਠੇ ਤੇ ਉੱਤੇ ਰਹੇ, ਭੁੱਖੇ ਤਿਹਾਏ, ਕੋਈ ਆਇਆ ਨਹੀਂ।
ਅਨਾਉਂਸਮੈਂਟ ਨਹੀਂ ਸੀ ਹੋਈ ਪਿੰਡ ਦੇ ਵਿੱਚੋਂ ਕਿ ਬਾਹਰ ਚਲੇ?
ਹੋਈ ਸੀ ਤੇ ਲੋਕੀ ਚਲ ਗਏ ਸੀ। ਇੱਥੇ ਪਾਸਟਰ ਆਏ ਨਾ ਸਾਡੇ ਨਾਲ, ਤੇ ਅਸੀਂ ਉਹਨਾਂ ਦੇ ਸਹਾਰੇ ਅਸੀਂ ਵੀ ਰਹਿ ਪਏ। ਤੇ ਜਦੋਂ ਜ਼ਿਆਦਾ ਪਾਣੀ ਆਇਆ, ਉਦੋਂ ਪਾਸਟਰ ਵੇਖ ਕੇ ਪਾਣੀ ਤੇ ਉਹ ਕਿਸੇ ਦੇ ਘਰ ਚਲ ਗਏ। ਤੇ ਫੇਰ ਅਸੀਂ ਇਕੱਲੇ ਪਰਿਵਾਰ ਰਹਿ ਗਏ। ਤੇ ਅਸੀਂ ਉੱਤੇ ਡਰਦੇ ਰਹੇ ਵੀ ਹਾਏ ਕੰਧ ਇੱਧਰੋਂ ਨਾ ਡਿੱਗ ਪਏ ਤੇ ਚਾਰ ਚੁਫੇਰੇ ਪਾਣੀ ਆ, ਤੇ ਭੁੱਖੇ ਤਿਹਾਏ ਤਰਲੇ ਲੈਂਦੇ ਰਹੇ। ਤੇ ਫੇਰ ਅਸੀਂ ਪਾਸਟਰ ਜੀ ਨੂੰ, ਪ੍ਰਭੂ ਦਾਸ ਨੂੰ ਫੋਨ ਕੀਤਾ ਵੀ ਪਾਸਟਰ ਜੀ, ਅਸੀਂ 3 ਦਿਨ ਹੋ ਗਏ ਉੱਤੇ ਧੁੱਪੇ ਖਲੋਤੇ ਬਹਿੰਦੇ ਰਹੇ, ਨਾ ਪਾਣੀ ਨਾ ਧਾਣੀ, ਨਾ ਰੋਟੀ ਨਾ ਪਾਣੀ, ਤੇ ਸਾਨੂੰ ਪਾਸਟਰ ਜੀ ਤਾਰੋ। ਫਿਰ ਪਾਸਟਰ ਜੀ ਸਿੰਘਾਂ ਨਾਲ ਗੱਲਬਾਤ ਕਰਕੇ ਤੇ ਉਹਨਾਂ ਨਾਲ ਠੇਲੇ ਉਹ ਲੈ ਕੇ ਆਏ ਕਿਸ਼ਤੀ। ਤੇ ਫਿਰ ਕਿਸ਼ਤੀ ਤੇ ਸਾਨੂੰ ਤਾਰਿਆ, ਇਹ ਮੁੰਡੇ ਨੂੰ ਚੌਂ ਜਾਣਿਆਂ ਨੇ ਤਾਰਿਆ, ਘਬਰਾ ਗਿਆ, ਗਰਮੀ ਇੰਨੀ ਸੀ ਉਦੋਂ।
ਕਿੰਨੇ ਦਿਨ ਛੱਤ ਦੇ ਉੱਤੇ ਗੁਜ਼ਾਰੇ?
3 ਦਿਨ ਅਸੀਂ ਛੱਤ ਤੇ ਰਹੇ ਭੁੱਖੇ ਤਿਹਾਏ।
ਰੋਟੀ ਪਾਣੀ ਨਹੀਂ ਖਾਧਾ 3 ਦਿਨ?
ਨਾ ਨਾ, ਚੌਥੇ ਦਿਨ ਰੋਟੀ ਮਿਲੀ ਏ, ਦੇ ਕੇ ਗਏ ਕਿਸ਼ਤੀ ਤੇ।
ਕਿਸ਼ਤੀਆਂ ਰਾਹੀਂ ਲੈ ਕੇ ਗਏ ਤੁਹਾਨੂੰ?
ਹਾਂਜੀ।
ਕਿੱਥੇ ਲੈ ਕੇ ਜਾਂਦੇ ਨੇ ਫਿਰ?
ਫਿਰ ਉੱਥੇ ਕੋਰੀਡੋਰ ਤੇ ਖੜਿਆ ਸਾਨੂੰ ਕਿਸ਼ਤੀ ਨਾਲ। ਫਿਰ ਗਾੜੀ ਸਾਨੂੰ ਕਲਾਨੌਰ ਫੌਜੀ ਛੱਡ ਕੇ ਆਏ। ਤੇ ਫਿਰ ਆਂਦੇ ਵੀ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰੋ ਵੀ ਤੁਹਾਨੂੰ ਲੈ ਜਾਏ ਜਿੱਥੇ ਤੁਸੀਂ ਜਾਣਾ ਵਾ। ਫਿਰ ਅਸੀਂ ਆਪਣੀ ਧੀ ਜਵਾਈ ਨੂੰ ਫੋਨ ਕੀਤਾ ਤੇ ਉਹ ਗੱਡੀ ਲੈ ਕੇ ਆਏ ਤੇ ਉਹਨਾਂ ਕਲਾਨੌਰੋਂ ਸਾਨੂੰ ਖੜਿਆ। ਅਸੀਂ 2-3 ਦਿਨ ਫਿਰ ਰਹੇ ਤੇ ਅਸੀਂ ਫਿਰ ਆ ਗਏ ਆ। ਮੁੰਡਾ ਕੱਲ੍ਹ ਆਇਆ, ਇਹ ਵਿਚਾਰਾ ਤੁਰ ਨਹੀਂ ਸਕਦਾ।
ਹਾਲਾਤ ਬਹੁਤ ਬੁਰੇ ਆ, ਘਰ ਦਾ ਸਮਾਨ ਬਚਿਆ ਕੁਛ?
ਨਾ ਨਾ, ਕੁਛ ਨਹੀਂ ਬਚਿਆ, ਇੱਕ ਲੀੜਾ ਨਹੀਂ ਫੜਿਆ ਪਾਉਣ ਵਾਲਾ, ਨਹੀਂ ਉੱਤੇ ਲੈਣ ਵਾਲਾ। ਠੰਡ 'ਚ ਵੀ ਠੰਡ ਵੀ ਲੱਗਦੀ ਤੇ ਗਰਮੀ ਵੀ ਲੱਗਦੀ। ਕਿਤੇ ਪਾਣੀ ਪੀਣ ਨੂੰ ਗਲਾਸੀ ਨਹੀਂ ਫੜੀ ਗਈ। ਮੈਂ ਰਸੋਈ 'ਚ ਵੜੀ ਵੀ ਚੱਲ ਚਾਹ ਪਾਣੀ ਦਾ ਸਮਾਨ ਫੜ ਲੈਣੀ, ਇੱਕਦਮ ਪਾਣੀ ਆ ਗਿਆ, ਇੰਨਾ ਨਾ ਮੇਰੇ ਪਾਣੀ ਆ ਗਿਆ ਤੇ ਮੈਂ ਡਰਦੀ ਮੈਂ ਵੀ ਛੇਤੀ ਨਾਲ ਕੋਠੇ ਤੇ ਚੜ੍ਹ ਗਈ। ਕੁਛ ਨਹੀਂ ਫੜਿਆ ਗਿਆ ਤੇ ਇੰਨਾ ਨੁਕਸਾਨ ਮਨੇਰੇ ਆਇਆ ਪਾਣੀ 4 ਵਜੇ।
ਇਹ ਪਾਣੀ ਰਾਤ ਆਂਦਾ ਜਾਂ ਦਿਨੇ? ਹੁਣ ਜਿਹੜੀਆਂ ਵਸਤਾਂ ਪਹੁੰਚ ਰਹੀਆਂ, ਕੋਈ ਜ਼ਰੂਰਤਮੰਦ ਜਿੱਦਾਂ ਸੰਸਥਾਵਾਂ ਆ ਰਹੀਆਂ?
ਆਹੋ, ਮਿਲਦੀਆਂ ਨੇ।
ਦੇ ਕੇ ਜਾਂਦੇ ਆ ਸੌਦਾ ਸਾਦਾ।
ਪਰ ਘਰ ਦਾ ਸਮਾਨ ਤਾਂ ਸਾਰਾ ਖਤਮ ਹੋ ਗਿਆ।
ਘਰ ਦਾ ਤਿੰਨ ਜੋੜੇ ਮੰਜਿਆਂ ਦੇ, ਫਰਿੱਜ, ਟੀਵੀ, ਫਿਰ ਮਸ਼ੀਨ, ਫਿਰ ਇਨਵੇਟਰ, ਸਾਰੀਆਂ ਚੀਜ਼ਾਂ ਦੇ ਕੰਮ ਧੰਦਾ ਕਰ ਕਰਕੇ, ਕਮੇਟੀਆਂ ਪਾ ਪਾ ਕੇ ਬੜੀ ਮਿਹਨਤ ਮਜ਼ਦੂਰੀ ਨਾਲ ਕੀਤਾ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਜਾਂ
ਸਰਕਾਰ ਹੁਣ ਸਾਡੀ ਮਦਦ ਕਰੇ, ਕੋਈ ਕਮਾਉਣ ਵਾਲਾ ਹੈ ਨਹੀਂ ਮੇਰਾ, ਤੇ ਮੈਂ ਵਿਧਵਾ ਵਾਂ ਤੇ ਇਹ ਮੁੰਡਾ ਵੀ ਨਹੀਂ ਕੰਮ ਕਾਰ ਕਰ ਸਕਦਾ, ਤੇ ਹੁਣ ਗਾੜੀ ਕੀ ਬਣਨਾ? ਇੱਥੇ ਮਾੜੀ ਜੀ ਮੁੰਡੇ ਨੂੰ ਦੁਕਾਨ ਪਾ ਕੇ ਦਿੱਤੀ ਸੀ ਪੈਸੇ ਧੇਲਾ ਚੁੱਕ ਕੇ, ਤੇ ਉਹ ਵੀ ਰੁੜ ਗਿਆ ਸਮਾਨ, ਤੇ ਹੁਣ ਕੁਛ ਨਹੀਂ ਸਹਾਰਾ ਵੀ
ਬਹੁਤ ਸਾਰੇ ਕਲਾਕਾਰ ਮਦਦ ਕਰ ਰਹੇ ਆ, ਬਹੁਤ ਸਾਰੇ ਲੋਕ ਕਰ ਰਹੇ, ਕੀ ਕਹਿਣਾ ਚਾਹੋਗੇ?
ਤੇ ਹੁਣ ਕੋਈ ਆਵੇ ਇੱਥੇ ਸਾਡੀ ਮਦਦ ਕਰੇ।
ਕੋਈ ਪਹੁੰਚਿਆ ਨਹੀਂ ਅਜੇ?
ਨਹੀਂ ਨਹੀਂ, ਅਜੇ ਨਹੀਂ ਪਹੁੰਚਿਆ। ਮੁੰਡੇ ਨੂੰ ਕੋਈ ਦੁਕਾਨ ਪਾ ਦੇ ਮਾੜੀ ਮੋਟੀ, ਸਾਡਾ ਚਾਹ ਪਾਣੀ ਦਾ ਗੁਜ਼ਾਰਾ ਲੰਘਦੇ। ਹੁਣ ਕੋਈ ਕਮਾਉਣ ਵਾਲਾ ਨਹੀਂ ਹੈਗਾ ਤੇ ਮੈਂ ਬੁੱਢੇ ਵਾਲੀ ਜਾਂਦੀ ਦੇ ਸ਼ਹਿਰ ਕੰਮ ਕਰਨ ਵੀ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਤੇ ਦੋ ਗੁੱਡੀਆਂ।
ਜੀ, ਕੁੜੀਆਂ ਵਿਆਹੀਆਂ?
ਹਾਂਜੀ, ਵਿਆਹੀਆਂ ਨੇ। ਅੱਜ ਕੱਲ੍ਹ ਰਿਸ਼ਤੇਦਾਰ ਵੀ ਕਿਹੜੇ ਕਿਸੇ ਨੂੰ ਪੁੱਛਦੇ, ਜਦੋਂ ਕੋਈ ਉਸ ਤਰ੍ਹਾਂ ਹੋ ਜੇ ਤੇ ਭਾਵੇਂ ਹੋਵੇ ਧੀ ਤੇ ਭਾਵੇਂ ਹੋਵੇ ਪੁੱਤ, ਕੋਈ ਅੱਜ ਕੱਲ੍ਹ ਪੁੱਛਦਾ ਨਹੀਂ। 10 ਰੁਪਈਆਂ ਦੀ ਨਹੀਂ ਕਿਸੇ ਦੀ ਸਾਂਝ, ਤੇ ਇਸ ਕਰਕੇ ਤੇ ਬਹੁਤ ਮਜਬੂਰੀ ਆ, ਬਹੁਤ ਜਿਹਨੂੰ ਆਂਦੇ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਬਹੁਤ ਦਿੱਕਤਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਘਰ ਦਾ ਸਮਾਨ ਸਾਰਾ ਹੀ ਤਬਾਹ ਹੋ ਗਿਆ, ਘਰ ਦੇ ਵਿੱਚ ਕੁਝ ਵੀ ਨਹੀਂ ਬਚਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਵੀ ਕਾਬਲ ਨਹੀਂ ਹੈ ਸਮਾਨ, ਸਾਰਾ ਸਮਾਨ ਬਿਲਕੁਲ ਖਰਾਬ ਹੋ ਚੁੱਕਾ। ਤਾਂ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਜਿਹੜੇ ਕਲਾਕਾਰ ਭਾਈਚਾਰਾ ਸੇਵਾ ਕਰ ਨਿਭਾ ਰਿਹਾ, ਤਾਂ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਤਾਂ ਜੋ ਇਸ ਪਿੰਡ ਦੇ ਵਿੱਚ ਪਹੁੰਚਣ, ਇਸ ਘਰ ਦੀ ਸਾਰ ਲਈ ਜਾਵੇ। ਇਹਨਾਂ ਨੇ ਦੱਸਿਆ ਕਿ ਮੈਂ ਤਾਂ ਵਿਧਵਾ ਹਾਂ, ਬੇਟਾ ਜਿਹੜਾ ਅਪਾਹਿਜ ਆ, ਚੱਲ ਨਹੀਂ ਸਕਦਾ। ਤੁਹਾਡਾ ਕੀ ਨਾਂ ਆ?
ਮੇਰਾ ਨਾਂ ਜੀ ਗੋਰਾ।
ਇਹ ਕਿੰਨੇ ਕੁ ਚਿਰ ਤੋਂ ਇਸ ਤਰ੍ਹਾਂ ਜੇ?
ਇਹ 5-7 ਸਾਲ ਹੋ ਚਲੇ, 5 ਕੁ ਸਾਲ ਹੋ ਚਲੇ।
ਤਾਂ ਕੀ ਹੋਇਆ ਕੀ ਸੀ?
ਇਹ ਦਿਮਾਗ ਦੀ ਨਾੜੀ ਨਵੀਂ। ਇਹ ਅਟੈਕ ਹੋ ਗਿਆ ਜੀ, ਦਿਮਾਗ ਦੀ ਨਾੜੀ ਨਵੀਂ ਪਈ।
ਕੋਈ ਪੈਨਸ਼ਨ ਵਗੈਰਾ ਮਿਲਦੀ ਸਰਕਾਰ ਤੋਂ ਇਸ ਦੀ?
ਹਾਲੇ ਤਾਂ ਨਹੀਂ ਕੁਝ ਵੀ ਮਿਲਦਾ ਜੀ।
ਤਾਂ ਹਾਲਾਤ ਬਹੁਤ ਬੁਰੇ ਰਹੇ ਵੇ। ਕਿਵੇਂ ਦੇ ਹਾਲਾਤ ਸਨ ਉਦੋਂ?
ਬਹੁਤ ਮਾੜੇ ਆ ਜੀ, ਨਾ ਕੋਈ ਹੈਗਾ ਜੀ, ਕੋਈ ਹੈਲਪ ਕਰਨ ਵਾਲਾ ਨਹੀਂ ਹੈਗਾ। ਮੇਰੀ ਮਾਂ ਤੇ ਮੈਂ ਹੀ ਆ।
ਹੁਣ ਘਰ ਦਾ ਸਮਾਨ ਸਾਰਾ ਹੀ ਤਬਾਹ ਹੋ ਗਿਆ।
ਹਾਂਜੀ, ਹੋ ਗਿਆ। ਸਭ ਕੁਝ ਤੁਹਾਡੇ ਸਾਹਮਣੇ ਵੇਖ ਸਕਦੇ ਜੋ, ਤੇ ਹੋਰ ਕੋਈ ਨਹੀਂ ਹੈਗੀ, ਨਾ ਕਿ ਪਸ਼ੂਆਂ ਆਸ ਹੈ ਕਿਸੇ ਚੀਜ਼ ਦੀ ਤੇ।
ਕੀ ਅਪੀਲ ਕਰੋਗੇ? ਕਲਾਕਾਰ ਮਦਦ ਕਰ ਰਹੇ ਆ ਜਾਂ ਸੰਸਥਾਵਾਂ ਮਦਦ ਕਰ ਰਹੀਆਂ, ਉਹਨਾਂ ਨੂੰ ਕੀ ਅਪੀਲ ਆ ਤੁਹਾਡੀ?
ਉਹਨਾਂ ਨੂੰ ਇਹੋ ਹੀ ਆ ਕਿ ਮੇਰੀ ਹੈਲਪ ਕੀਤੀ ਜਾਵੇ ਤੇ ਮੇਰੇ ਥੋੜ੍ਹੇ ਜਿਹੇ ਹਾਲਾਤ ਸਹੀ ਕੀਤੇ ਜਾਣ।
ਜੀ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਮਦਦ ਦੀ ਗੁਹਾਰ ਇਹਨਾਂ ਦੇ ਵੱਲੋਂ ਲਗਾਈ ਗਈ ਹੈ, ਤੁਹਾਨੂੰ ਇੱਕ ਵਾਰੀ ਬਾਹਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਘਰ ਦੇ ਵਿੱਚ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੇ ਨੇ। ਇੱਥੇ ਘਰ ਦੇ ਵਿੱਚ ਇੱਕਦਮ ਪਾਣੀ ਜਿਹੜਾ 10 ਤੋਂ 12 ਫੁੱਟ ਦੱਸਿਆ ਜਾ ਰਿਹਾ ਕਿ ਚੜ੍ਹ ਜਾਂਦਾ, ਤਾਂ ਬਾਹਰ ਵੀ ਕੱਪੜਿਆਂ ਦੇ ਢੇਰ, ਜਿਹੜੇ ਵਰਤੋਂ 'ਚ ਪਾਉਣ ਵਾਲੇ ਕੱਪੜੇ ਹੁੰਦੇ ਆ, ਤਾਂ ਉਹ ਕੱਪੜੇ ਜਿਹੜੇ ਇਸ ਟਾਈਮ ਬਿਲਕੁਲ ਖਰਾਬ ਜਿਹੜੇ ਹੋ ਚੁੱਕੇ ਆ। ਬਾਹਰ ਦੇਖਿਓ ਤੁਸੀਂ ਕਿ ਉਹਨਾਂ ਕੱਪੜਿਆਂ ਨੂੰ ਅੱਗ ਲਾਉਣ ਦੇ ਲਈ ਇਹ ਲੋਕ ਮਜਬੂਰ ਆ। ਘਰ ਦੇ ਵਿੱਚ ਜਿਹੜੇ ਰੱਖਿਆ ਸਮਾਨ, ਪੇਟੀਆਂ ਵਗੈਰਾ, ਮੰਜੇ, ਸਭ ਜਿਹੜੇ ਇਸ ਟਾਈਮ ਖਰਾਬ ਜਿਹੜੇ ਹੋ ਚੁੱਕੇ ਆ। ਬਹੁਤ ਬੁਰੇ ਹਾਲਾਤ ਆ। ਵੱਖ-ਵੱਖ ਸੰਸਥਾਵਾਂ ਜਿਹੜੀਆਂ ਸੇਵਾ ਦੇ ਲਈ ਪਹੁੰਚ ਰਹੀਆਂ, ਲੇਕਿਨ ਇਹ ਪਿੰਡ ਜਿਹੜਾ ਪੱਖੋਕੇ ਟਾਹਲੀ ਸਾਹਿਬ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਸੀ। ਇਸ ਪਿੰਡ ਦੇ ਵਿੱਚ ਸਭ ਤੋਂ ਵੱਧ ਮਾਰ ਜਿਹੜੀ ਇੱਥੇ ਦੇ ਲੋਕਾਂ ਨੂੰ ਝੱਲਣੀ ਪਈ ਸੀ। ਤਾਂ ਹੁਣ ਇੱਥੇ ਵੱਖ-ਵੱਖ ਸੰਸਥਾਵਾਂ ਪਹੁੰਚ ਰਹੀਆਂ। ਇੱਥੋਂ ਤੱਕ ਵੀ ਲੋਕਾਂ ਨੇ ਦੱਸਿਆ ਕਿ 3 ਦਿਨ ਛੱਤ ਦੇ ਉੱਪਰ ਗੁਜ਼ਾਰੇ ਆ, ਤਾਂ ਉਹ ਛੱਤ ਦੇ ਉੱਤੇ ਗੁਜ਼ਾਰਨ ਤੋਂ ਬਾਅਦ ਜਿਹੜਾ ਇੱਥੋਂ ਕਿਸ਼ਤੀ ਰਾਹੀਂ ਜਿਹੜੇ ਕੁਝ ਸਿੰਘ ਆਉਂਦੇ ਆ, ਉਹਨਾਂ ਦੇ ਵੱਲੋਂ ਇਹਨਾਂ ਨੂੰ ਬਚਾਇਆ ਜਾਂਦਾ, ਬਾਹਰ ਕੱਢਿਆ ਜਾਂਦਾ। ਬਹੁਤ ਮਾੜੇ ਹਾਲਾਤ ਨੇ ਇੱਥੇ ਦੇ। ਸਰਦਾਰ ਸਾਹਿਬ ਸਾਡੇ ਨਾਲ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਸ਼ੁਭ ਨਾਮ ਹੈ ਤੁਹਾਡਾ?
ਕੀ ਫਤਿਹ ਜੀ। ਮੇਰਾ ਨਾਮ ਹਰਭਜਨ ਸਿੰਘ ਹੈ ਜੀ।
ਕਿਸ ਜਗ੍ਹਾ ਤੋਂ ਪਹੁੰਚੇ ਹੋ ਤਾਂ ਕੀ ਲੈ ਕੇ ਜਿਹੜਾ ਜਿਸ ਪਿੰਡ ਦੇ ਵਿੱਚ ਪਹੁੰਚੇ ਹੋ?
ਸ੍ਰੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਤੋਂ ਆਏ ਸੀ ਜੀ।
ਜੀ।
ਸਾਨੂੰ ਪਤਾ ਲੱਗਿਆ ਸੀ ਕਿ ਇੱਥੇ ਹੜ੍ਹ ਦੇ ਨਾਲ ਕਾਫੀ ਪ੍ਰਭਾਵਿਤ ਹੋਏ ਨੇ ਲੋਕ। ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ, ਅਸੀਂ ਸਾਡੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ ਮਿਲ ਕੇ ਜੀ, ਆਪਣੇ ਮੁਲਾਜ਼ਮ ਸਿੰਘਾਂ ਨਾਲ ਮਿਲ ਕੇ ਜੋ ਵੀ ਸਾਡੇ ਕੋਲ ਹੋ ਸਕਿਆ।
ਜੇ ਗੱਲ ਕਰ ਲਈਏ ਤਾਂ ਸਭ ਤੋਂ ਵੱਧ ਇਹ ਪਿੰਡ ਨੂੰ ਪਾਣੀ ਦੀ ਮਾਰ ਪਈ। ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਤੋਂ ਕੁਝ ਹੀ ਕਦਮਾਂ ਦੀ ਦੂਰੀ ਤੇ ਵਸਿਆ ਪਿੰਡ ਹੈ, ਤਾਂ ਸਭ ਤੋਂ ਵੱਧ ਮਾਰ ਇੱਥੇ ਝੱਲਣੀ ਪਈ। ਇੱਥੇ ਵਾਕਿਆ ਹੀ ਲੋਕਾਂ ਨੂੰ ਜ਼ਰੂਰਤ ਸੀ, ਘਰ ਜਿਹੜੇ ਬਿਲਕੁਲ ਸਮਾਨ ਬਿਲਕੁਲ ਤਬਾਹ ਹੋ ਚੁੱਕਾ। ਕਿਵੇਂ ਦੇਖਦੇ ਹੋ?
ਦੇਖੋ ਜੀ, ਜਦੋਂ ਅਸੀਂ ਡੇਰਾ ਬਾਬਾ ਨਾਨਕ ਉੱਥੋਂ ਜਾ ਕੇ ਆਏ ਹਾਂ ਤੇ ਜਿਨ੍ਹਾਂ ਕੋ ਆਲਰੇਡੀ ਸਮਾਨ ਪਹਿਲੇ ਮਿਲ ਚੁੱਕਾ ਹੈ, ਉਹ ਵੀ ਜ਼ਬਰਦਸਤੀ ਸਮਾਨ ਇਕੱਠਾ ਕਰਨ ਦੀ ਜੋ ਕੋਸ਼ਿਸ਼ ਕਰ ਰਹੇ ਹੈ। ਔਰ ਜਦੋਂ ਅਸੀਂ ਇੱਥੇ ਆ ਕੇ ਦੇਖ ਰਹੇ ਹਾਂ ਤਾਂ ਇੱਥੇ ਵਾਕਈ ਲੋਕਾਂ ਨੂੰ ਘਰਾਂ ਦੇ ਵਿੱਚ ਜ਼ਰੂਰਤ ਹੈ, ਜੋ ਕਿ ਉੱਥੇ ਨਹੀਂ ਜਾ ਸਕਦੇ। ਇਸ ਕਰਕੇ ਅਸੀਂ ਇਹੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਗੱਡੀ ਲੈ ਕੇ ਇੱਥੇ ਘਰ ਘਰ ਆਈਏ, ਜਿਨ੍ਹਾਂ ਨੂੰ ਜ਼ਰੂਰਤ ਹੈ ਅਸੀਂ ਘਰ ਘਰ ਜਾ ਕੇ ਸਮਾਨ ਦੇਈਏ।
ਜੀ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਦੱਸਿਆ ਕਿ ਜਿਨ੍ਹਾਂ ਨੂੰ ਜ਼ਰੂਰਤਮੰਦਾਂ ਨੂੰ ਘਰ ਘਰ ਪਹੁੰਚ ਕੇ ਸਮਾਨ ਦਿੱਤਾ ਜਾਵੇ। ਫਿਰ ਗੱਲ ਕਰ ਲਈਏ ਤਾਂ ਇੱਥੇ ਬਹੁਤ ਸਾਰੀ ਮਾਰ ਇੱਥੇ ਦੇ ਲੋਕਾਂ ਨੂੰ ਝੱਲਣੀ ਪਈ। 10 ਤੋਂ 12 ਫੁੱਟ ਪਾਣੀ ਦੱਸਿਆ ਜਾ ਰਿਹਾ, ਘਰਾਂ ਦਾ ਸਮਾਨ ਬਿਲਕੁਲ ਤਬਾਹ ਹੋ ਚੁੱਕਿਆ। ਜਿਨ੍ਹਾਂ ਨਾਲ ਗੱਲਬਾਤ ਕੀਤੀ ਸੀ ਉਹ ਅਪਾਹਿਜ ਨੇ, ਉਹਨਾਂ ਦੇ ਘਰ ਦਾ ਸਮਾਨ ਬਿਲਕੁਲ ਜਿਹੜਾ ਖਤਮ ਹੋ ਗਿਆ, ਤਾਂ ਦੁਬਾਰਾ ਜ਼ਿੰਦਗੀ ਬਸਰ ਕਰਨੀ, ਦੁਕਾਨ ਸੀ ਇੱਕ, ਦੁਕਾਨ ਵੀ ਪਾਣੀ ਦੇ ਵਿੱਚ ਰੁੜ ਗਈ, ਤਾਂ ਬਹੁਤ ਜਿਹੜੀ ਜ਼ਿੰਦਗੀ ਬਸਰ ਕਰਨੀ ਔਖੀ ਆ। ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਆ। ਮੈਂ ਵੀ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਜਿਹੜੇ ਪਿੰਡ ਵਾਕਈ ਹੜ੍ਹ ਪ੍ਰਭਾਵਿਤ ਹੋਏ ਆ, ਪੱਖੋਕੇ, ਟਾਹਲੀ ਸਾਹਿਬ, ਘੋਨੇਵਾਲ ਜਾਂ ਧਰਮਪੁਰਾ ਜਾਂ ਹੋਰ ਰਾਵੀ ਦੇ ਕੰਢੇ ਲੱਗਦੇ ਜਿਹੜੇ ਪਿੰਡ ਆ, ਉਹਨਾਂ ਪਿੰਡਾਂ ਦੀ ਸਮਾਜ ਸੇਵੀ ਸੰਸਥਾਵਾਂ ਜਾਂ ਕਲਾਕਾਰ ਭਾਈ ਜਿਹੜੇ ਮਦਦ ਕਰ ਰਹੇ ਆ, ਇਹਨਾਂ ਪਿੰਡਾਂ ਦੀ ਜ਼ਰੂਰ ਸਾਰ ਲੈਣ, ਗਰਾਊਂਡ ਤੇ ਪਹੁੰਚ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ KRT News Network, ਦੇਸ਼ ਕੀ ਆਵਾਜ਼।